ਮਾਤਾ ਚਰਨ ਕੌਰ ਜੀ ਦਾ ਕਿਸੇ ਨੇ ਪੁੱਤਲਾ ਨਹੀਂ ਫੂਕਿਆ ਉਹ ਹਾਂਜੀ ਹਾਂਜੀ ਮੈਂ ਕਲੈਰੀਫਿਕੇਸ਼ਨ ਲੈ ਲਵਾਂ ਨਾ ਨਾ ਜੀ ਬੋਲੋ ਦੇਖੋ ਇਹ ਕੁਛ ਬੱਚਿਆਂ ਨੇ ਇਹ ਜਿਹੜਾ ਕੰਮ ਕੀਤਾ ਵਾ ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਮਾਤਾ ਚਾਰਨ ਕੌਰ ਦਾ ਪੁੱਤਲਾ ਉਹ ਜਿਹੜਾ ਫੋਟੋ ਜਿਹੜੀ ਉਹ ਲਾ ਲਈ ਗਈ ਹੈ ਫੋਟੋ ਕੋਲਈ ਆ ਮਿਸਟੇਕ ਹੋ ਗਈ ਆ ਉਹਦੇ ਲਈ ਮੈਂ ਮਾਫੀ ਵੀ ਮੰਗਦਾ ਪਛਾਣੀ ਹੋਈ ਮੈਂ ਉਹਦੇ ਲਈ ਮਾਫੀ ਮੰਗਦਾ ਵੇਖੋ ਪਚਾਰਨ ਕੌਰ ਮਾਤਾ ਜਿਹੜੀ ਉਹ ਸਾਡੇ ਬੜੇ ਆਦਰਨੀਏ ਨੇ ਉਹ ਰਿਸਪੈਕਟਡ ਨੇ ਅਸੀਂ ਉਹਨਾਂ ਦਾ ਪੂਰਾ ਆਦਰ ਸਤਿਕਾਰ ਕਰਦੇ ਆਂ ਤੇ ਇਹ ਇੱਕ ਮਿਸਟੇਕ ਹੋਈ ਆ ਉਹ ਜਿਹੜੀ ਫੋਟੋ ਸੀ ਉਹ ਸਾਡੇ ਕੋਲ ਆ ਉਹ ਜਦੋਂ ਬੰਦੇ ਕਰ ਰਹੇ ਉਹ ਤੇ ਕਿਹੇ ਬੰਦੇ ਨੇ ਵੇਖ ਲਈ ਪੀ ਇਹ ਫੋਟੋ ਗਲਤ ਤੁਸੀਂ ਲਾ ਰਹੇ ਹੋ ਉਹ ਆਈਡੀਆ ਇਹ ਸੀਗਾ ਉਹਨਾਂ ਦਾ ਵੀ ਸ਼ਾਇਦ ਇਹ ਬਨਹਾਸ ਦੀ ਮੰਮੀ ਆ ਮਾਤਾ ਆ ਇਸ ਕਰਕੇ ਹੋ ਗਿਆ अदरवाइज ਉਹ ਫੋਟੋ ਲੈ ਲਈ ਗਈ ਸੀ ਉਤਾਰ ਲਈ ਗਈ ਸੀ ਉਹ ਸਾਡੇ ਆ ਮਾਤਾ ਚਰਨ ਗੌਰ ਜੀ ਦਾ ਕਿਸੇ ਨੇ ਪੁੱਤਲਾ ਨਹੀਂ ਫੂਕਿਆ ਉਹ ਹਾਂਜੀ ਹਾਂਜੀ ਮੈਂ ਕਲੈਰੀਫਿਕੇਸ਼ਨ ਲੈ ਲਵਾਂ ਨਾ ਨਾ ਦੇਖੋ ਇਹ ਕੁਛ ਬੱਚਿਆਂ ਨੇ ਇਹ ਜਿਹੜਾ ਕੰਮ ਕੀਤਾ ਵਾ ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਮਾਤਾ ਚਾਰਨਗੋ ਦਾ ਪਤਲਾ ਉਹ ਜਿਹੜਾ ਫੋਟੋ ਜਿਹੜੀ ਉਹ ਲਾ ਲਈ ਗਈ ਹੈ ਫੋਟੋ ਕੋਲੀ ਆ ਮਿਸਟੇਕ ਹੋ ਗਈ ਆ ਉਹਦੇ ਲਈ ਮੈਂ ਮਾਫੀ ਮੰਗਦਾ ਭਜਾਨੀ ਮੈਂ ਉਹਦੇ ਲਈ ਮਾਫੀ ਮੰਗਦਾ ਵੇਖੋ ਵਿਚਾਰਨਕੌਰ ਮਾਤਾ ਜਿਹੜੀ ਉਹ ਸਾਡੇ ਬੜੇ ਆਦਰਨੀਏ ਨੇ ਔਰ ਰਿਸਪੈਕਟਡ ਨੇ ਅਸੀਂ ਉਹਨਾਂ ਦਾ ਪੂਰਾ ਆਦਰ ਸਤਿਕਾਰ ਕਰਦੇ ਆ ਤੇ ਇਹ ਇੱਕ ਮਿਸਟੇਕ ਹੋਈ ਆ ਉਹ ਜਿਹੜੀ ਫੋਟੋ ਸੀ ਉਹ ਸਾਡੇ ਕੋਲ ਆ ਉਹ ਜਦੋਂ ਬੰਦੇ ਕਰਦੇ ਉਦੋਂ ਕਿਹੇ ਬੰਦੇ ਨੇ ਵੇਖ ਲਈ ਵੀ ਇਹ ਫੋਟੋ ਗਲਤ ਤੁਸੀਂ ਲਾ ਰਹੇ ਹੋ ਉਹ ਆਈਡੀਆ ਇਹ ਸੀਗਾ ਉਹਨਾਂ ਦਾ ਵੀ ਸ਼ਾਇਦ ਇਹ ਬਨਹਾਸ ਦੀ ਮੰਮੀ ਆ ਮਾਤਾ ਆ ਇਸ ਕਰਕੇ ਹੋ ਗਿਆ ਅਦਰਵਾਈ ਉਹ ਫੋਟੋ ਲੈ ਲਈ ਗਈ ਸੀ ਉਤਾਰ ਲਈ ਗਈ ਸੀ ਉਹ ਸਾੜਿਆ ਮਾਤਾ ਚਰਨ ਕੌਰ ਜੀ ਦਾ ਕਿਸੇ ਨੇ ਪੁੱਤਲਾ ਨਹੀਂ ਫੂਕਿਆ ਉਹ ਹਾਂਜੀ ਹਾਂਜੀ ਮੈਂ ਕਲੈਰੀਫਿਕੇਸ਼ਨ ਲੈ ਲਵਾਂ ਨਹੀਂ ਨਹੀਂ ਦੇਖੋ ਇਹ ਕੁਛ ਬੱਚਿਆਂ ਨੇ ਇਹ ਜਿਹੜਾ ਕੰਮ ਕੀਤਾ ਵਾ ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਮਾਤਾ ਚਰਨ ਕੌਰ ਦਾ ਪੁੱਤਲਾ ਉਹ ਜਿਹੜਾ ਫੋਟੋ ਜਿਹੜੀ ਉਹ ਲਾ ਲਈ ਗਈ ਹੈ ਫੋਟੋ ਕੋਲੀ ਆ ਮਿਸਟੇਕ ਹੋ ਗਈ ਆ ਉਹਦੇ ਲਈ ਮੈਂ ਮਾਫੀ ਵੀ ਮੰਗਦਾ ਪਛਾਣ ਨਹੀਂ ਈ ਮੈਂ ਉਹ ਦਲੀ ਮਾਫੀ ਮੰਗਦਾ ਵੇਖੋ ਵਿਚਾਰਨ ਕੌਰ ਮਾਤਾ ਜਿਹੜੀ ਉਹ ਸਾਡੇ ਬੜੇ ਆਦਰਨੀਏ ਨੇ ਉਹ ਰਿਸਪੈਕਟਡ ਨੇ ਅਸੀਂ ਉਹਨਾਂ ਦਾ ਪੂਰਾ ਆਦਰ ਸਤਿਕਾਰ ਕਰਦੇ ਆ ਤੇ ਇਹ ਇੱਕ ਮਿਸਟੇਕ ਹੋਈ ਹੈ ਉਹ ਜਿਹੜੀ ਫੋਟੋ ਸੀ ਉਹ ਸਾਡੇ ਕੋਲ ਆ ਉਹ ਜਦੋਂ ਬੰਦੇ ਕਰਦੇ ਉਹ ਤੇ ਕਿਹੇ ਬੰਦੇ ਨੇ ਵੇਖ ਲਈ ਪੀ ਇਹ ਫੋਟੋ ਗਲਤ ਤੁਸੀਂ ਲਾ ਰਹੇ ਹੋ ਉਹ ਆਈਡੀਆ ਇਹ ਸੀਗਾ ਉਹਨਾਂ ਦਾ ਵੀ ਸ਼ਾਇਦ ਇਹ ਮਨਹਾਸ ਦੀ ਮੰਮੀ ਆ ਮਾਤਾ ਆ ਇਸ ਕਰਕੇ ਹੋ ਗਿਆ ਅਦਰਵਾਈਜ਼ ਉਹ ਫੋਟੋ ਲੈ ਲਈ ਗਈ ਸੀ ਉਤਾਰ ਲਈ ਗਈ ਸੀ ਉਹ ਸਾੜਿਆ ਮਾਤਾ ਚਰਨ ਕੌਰ ਜੀ ਦਾ ਕਿਸੇ ਨੇ ਪੁੱਤਲਾ ਨਹੀਂ ਫੂਕਿਆ ਉਹ ਹਾਂਜੀ ਹਾਂਜੀ ਮੈਂ ਕਲੈਰੀਫਿਕੇਸ਼ਨ ਲੇ ਲੋ ਨਾ ਨੋ ਜੀ ਬੋਲੋ ਦੇਖੋ ਇਹ ਕੁਛ ਬੱਚਿਆਂ ਨੇ ਇਹ ਜਿਹੜਾ ਕੰਮ ਕੀਤਾ ਵਾ ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਮਾਦਾ ਚਾਰਾ ਗਾ ਉਹਦਾ ਪਤਲਾ ਉਹ ਜਿਹੜਾ ਫੋਟੋ ਜਿਹੜੀ ਉਹ ਲਾ ਲਈ ਗਈ ਹੈ ਫੋਟੋ ਕੋਲ ਹੀ ਆ ਮਿਸਟੇਕ ਹੋ ਗਈ ਹੈ ਉਹਦੇ ਲਈ ਮੈਂ ਮਾਫੀ ਵੀ ਮੰਗਦਾ ਪਛਾਣੀ ਮੈਂ ਉਹਦੇ ਲਈ ਮਾਫੀ ਮੰਗਦਾ ਵੇਖੋ ਵਿਚਾਰਨਕੌਰ ਮਾਤਾ ਜਿਹੜੀ ਉਹ ਸਾਡੇ ਬੜੇ ਆਦਰਨੀਏ ਨੇ ਉਹ ਰਿਸਪੈਕਟਡ ਨੇ ਅਸੀਂ ਉਹਨਾਂ ਦਾ ਪੂਰਾ ਆਦਰ ਸਤਿਕਾਰ ਕਰਦੇ ਆਂ ਤੇ ਇਹ ਇੱਕ ਮਿਸਟੇਕ ਹੋਈ ਹੈ ਉਹ ਜਿਹੜੀ ਫੋਟੋ ਸੀ ਉਹ ਸਾਡੇ ਕੋਲ ਆ ਉਹ ਜਦੋਂ ਬੰਦੇ ਕਰ ਰਹੇ ਤੇ ਕਿਹੇ ਬੰਦੇ ਨੇ ਵੇਖ ਲਈ ਪੀ ਇਹ ਫੋਟੋ ਗਲਤ ਤੁਸੀਂ ਲਾ ਰਹੇ ਹੋ ਉਹ ਆਈਡੀਆ ਇਹ ਸੀਗਾ ਉਹਨਾਂ ਦਾ ਵੀ ਸ਼ਾਇਦ ਇਹ ਮਨਹਾਸ ਦੀ ਮੰਮੀ ਆ ਮਾਤਾ ਆ ਇਸ ਕਰਕੇ ਹੋ ਗਿਆ अदरवाइज ਉਹ ਫੋਟੋ ਲੈ ਲਈ ਗਈ ਸੀ ਉਤਾਰ ਲਈ ਗਈ ਸੀ ਉਹ ਸਾੜਿਆ